ਕੈਪਟਨ ਰਿਸ਼ਪਾਲ ਸਿੰਘ।
ਸਰ, ਇਹ ਜਿਹੜਾ ਰਾਤ ਹਨੇਰੀ ਤੂਫਾਨ ਆਇਆ, ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ?
ਜਿਹੜੀ ਰਾਤ ਹਨੇਰੀ ਤੂਫਾਨ ਆਇਆ, ਇਹਨਾਂ ਕਿਸਾਨਾਂ ਦਾ ਬਹੁਤ ਬੜਾ ਨੁਕਸਾਨ ਹੋਇਆ ਔਰ ਕਮਾਦ ਵੀ ਡਿੱਗ ਪਏ ਆ ਤੇ ਫਸਲ ਜਿਹੜੀ ਹੈ ਸਾਰੀ ਬਰਬਾਦ ਹੋ ਗਈ ਹੈ। ਔਰ
ਕਿੰਨਾ ਕੁ ਤੂਫਾਨ ਕਿੰਨਾ ਆਇਆ ਸੀ ਰਾਤ?
ਬਹੁਤ ਜ਼ਿਆਦਾ ਤੂਫਾਨ ਆਇਆ, 12 ਕੁ ਵਜੇ ਰਾਤ ਦੇ ਬਹੁਤ ਜ਼ਿਆਦਾ ਤੂਫਾਨ ਆਇਆ, ਜਿਨ੍ਹਾਂ ਲੋਕਾਂ ਦੀਆਂ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ।
ਤੇ ਕੀ ਹੁਣ ਸਰਕਾਰ ਤੋਂ ਕੀ ਮੰਗ?
ਸਰਕਾਰ ਤੋਂ ਇਹ ਮੰਗ ਹੈ ਵੀ ਗਰੀਬ ਕਿਸਾਨਾਂ ਦੀ ਮਦਦ ਕੀਤੀ ਜਾਵੇ ਔਰ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ। ਇਹ ਕਿਸਾਨ ਤੋਂ ਮੰਗ, ਇਹ ਸਰਕਾਰ ਤੋਂ ਮੰਗ ਹੈ ਵੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਨੀ ਜੀ।
ਸਨੀ, ਇਹ ਜਿਹੜੀ ਰਾਤ ਬਾਰਿਸ਼ ਪਈ ਹੈ, ਤੂਫਾਨ ਚੱਲਿਆ, ਇਹਦੇ ਨਾਲ ਕੀ ਫਸਲ ਨੂੰ ਕਿੰਨਾ ਕੁ ਨੁਕਸਾਨ ਹੋਇਆ?
ਸਰ, ਤੁਹਾਡੇ ਸਾਹਮਣੇ ਜੀ, ਦੇਖੋ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਨੂੰ।
ਲਗਭਗ ਸਾਰੇ ਪਿੰਡਾਂ 'ਚ ਇਦਾਂ ਹੋਇਆ ਹੈ?
ਬਿਲਕੁਲ ਜੀ, ਬਿਲਕੁਲ, ਸਭ ਗੰਨਾ ਬਿਲਕੁਲ ਤਿਆਰ ਹੈ ਜੀ।
ਫਸਲ ਤਿਆਰ ਸੀ ਬਿਲਕੁਲ?
ਇਹ ਤਾਂ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਲੇਟ ਹੋ ਗਏ ਜ਼ਿਮੀਂਦਾਰ।
ਤੇ ਅੱਛਾ, ਹੁਣ ਕੀ ਤੁਸੀਂ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਮੰਗ ਕਰਦੇ ਜੀ, ਦੇਖੋ ਜੀ, ਕਿਸਾਨਾਂ ਨੂੰ ਮੁਆਵਜ਼ਾ ਚਾਹੀਦਾ ਤੇ ਵੱਧ ਤੋਂ ਵੱਧ ਮਦਦ ਕਰੇ ਸਰਕਾਰ ਉਹਨਾਂ ਦੀ ਤੇ ਨਾ ਖਰਾਬ ਹੋਣ ਕਿਸਾਨ, ਇਹੀ ਮੰਗ ਕਰਦੇ।
ਹਾਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਨੀਸ਼ ਸਲਾਰੀਆ।
ਹਨੀਸ਼, ਜਿਹੜੀ ਰਾਤ ਬਾਰਿਸ਼ ਪਈ, ਤੂਫਾਨ ਆਇਆ ਸੀਗਾ, ਕਿੰਨਾ ਕੁ ਨੁਕਸਾਨ ਕਿਸਾਨਾਂ ਦਾ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿੱਧਰ ਭਾਜੀ ਮਰਜ਼ੀ ਦੇਖ ਲਓ, ਸਾਡੇ ਸਾਰੇ ਹੀ ਮਤਲਬ ਕਿ ਉਹ ਝੋਨਾ ਸਾਰਾ ਪੱਕਿਆ ਹੋਇਆ, ਡਿੱਗਿਆ ਪਿਆ ਸਾਰਾ ਹੀ।
ਹੁਣ ਕਟਾਨ ਕਰਾਣੀ ਸੀਗੀ?
ਹਾਂਜੀ, ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸਾਰਾ ਮਤਲਬ ਕਿ ਸਾਰੇ ਏਰੀਏ ਦਾ ਹੀ ਕਟਾਨ ਜੀ। ਤੇ ਹੁਣ ਸਾਰਾ ਹੀ ਡਿੱਗਿਆ ਪਿਆ, ਬਹੁਤ ਨੁਕਸਾਨ ਹੋ ਗਿਆ ਭਾਜੀ।
ਕੀ ਨੁਕਸਾਨ ਹੋਏਗਾ ਹੁਣ ਡਿੱਗਣ ਕਰਕੇ? ਚੂਹਾ ਪੈ ਜਾਂਦਾ, ਕਿਸ ਤਰ੍ਹਾਂ?
ਹਾਂਜੀ ਭਾਜੀ, ਚੂਹਾ ਵੀ, ਨਾਲੇ ਥੱਲੇ ਵਾਲੇ ਦਾਣੇ ਜਿੱਦਾਂ ਹੁਣ ਪੱਕੇ ਪਏ ਆ ਇਹ। ਥੱਲੇ ਵਾਲੇ ਜਿਹੜਾ ਪਾਣੀ ਦੇ ਵਿੱਚ ਲੱਗ ਗਿਆ, ਉਹ ਖਤਮ ਹੋ ਗਿਆ ਭਾਜੀ ਝੋਨਾ ਸਾਰਾ। ਉੱਪਰ ਉੱਪਰ ਵਾਲਾ ਮਾੜਾ ਮੋਟਾ ਹੈਗਾ, ਬਾਕੀ ਥੱਲੋਂ ਸਾਰਾ ਖਤਮ।